Sarbjit sangrurvi ਦੀ ਰਚਨਾ। ਕਦੇ ਸੀ ਹੱਸਦੀ ਮੂੰਹ ਅੱਗੇ ਹੱਥ ਰੱਖ ਕੇ, ਮੂੰਹ ਅੱਗੇ ਹੱਥ ਰੱਖ ਕੇ। ਕਦੇ ਸੀ ਹੱਸਦੀ ਮੂੰਹ ਅੱਗੇ ਹੱਥ ਰੱਖ ਕੇ, ਮੂੰਹ ਅੱਗੇ ਹੱਥ ਰੱਖ ਕੇ। ਕਦੇ ਖੁੱਲ੍ਹਾ ਡੁੱਲ੍ਹਾ ਉਹ ਹੱਸਦੀ ਸੀ, ਕਦੇ ਖੁੱਲ੍ਹਾ ਡੁੱਲ੍ਹਾ ਉਹ ਹੱਸਦੀ ਸੀ। ਕਦੇ ਕਹਿੰਦੀ ਸੀ ਝੱਲਾ ਹੋਇਆ, ਝੱਲਾ ਹੋਇਆ। ਕਦੇ ਕਹਿੰਦੀ ਸੀ ਝੱਲਾ ਹੋਇਆ, ਕਦੇ ਅਵਾਰਾ ਦੱਸਦੀ ਸੀ, ਕਦੇ ਅਵਾਰਾ ਦੱਸਦੀ ਸੀ। ਕਿਵੇਂ ਕਹਿ ਦਿਆਂ ਦਿਲ ਵਿੱਚ ਉਸਨੇ, ਕਿਵੇਂ ਕਹਿ ਦਿਆਂ ਦਿਲ ਵਿੱਚ ਉਸਨੇ ਖ਼ਾਬ ਨਹੀਂ ਸੀ ਮੇਰੇ।